ਕੱਲ ਸਿਟੀ ਹਾਟ ਖਰੜ ਦੇ ਵਿਖੇ ਦੋ ਧਿਰਾਂ ਦੇ ਵਿੱਚ ਆਪਸੀ ਵਾਦ ਵਿਵਾਦ ਹੋਇਆ ਤੇ ਇਸ ਝਗੜੇ ਦੌਰਾਨ ਇੱਕ ਧਿਰ ਵੱਲੋਂ ਦੂਸਰੀ ਧਿਰ ਦੀ ਕੇਸਾਂ ਦੀ ਬੇਅਦਬੀ ਹੋ ਗਈ। ਇਸ ਬੇਅਦਬੀ ਦੇ ਸੰਬੰਧ ਦੇ ਵਿੱਚ ਜਿਹੜਾ ਮਾਮਲਾ ਸੀ, ਉਹ ਥਾਣਾ ਚੌਂਕੀ ਆਪਣਾ ਸਨੀ ਇਨਕਲੇਵ ਪਹੁੰਚ ਚੁੱਕਿਆ ਸੀ। ਇਸ ਮਾਮਲੇ ਨੂੰ ਸਿੱਖ ਜਥੇਬੰਦੀਆਂ ਨੇ ਵੱਲੋਂ ਸੁਲਝਾਉਂਦੇ ਹੋਏ ਸਰਦਾਰ ਪ੍ਰਭਜੋਤ ਸਿੰਘ ਜੀ ਖਾਲਸਾ ਜੀ ਵੱਲੋਂ ਤੇ ਬਾਬਾ ਜੀ ਜਥੇਦਾਰ ਬਾਬਾ ਜਰਨੈਲ ਸਿੰਘ ਜੀ ਤਰਨਾ ਦਲ ਵੱਲੋਂ ਇਹ ਮਸਲਾ ਪੂਰਾ ਸੁਲਝਾ ਦਿੱਤਾ ਗਿਆ। ਮੈਂ ਖਾਲਸਾ ਜੀ ਨੂੰ ਪੁੱਛਣਾ ਚਾਹੁੰਦਾ, ਖਾਲਸਾ ਜੀ ਦੱਸੋ ਇਹ ਕੀ ਮਾਮਲਾ ਸੀ?
ਪਹਿਲਾਂ ਤੇ ਫਤਿਹ ਦੀ ਅਰਜ਼ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕੱਲ ਸਿਟੀ ਹਾਰਟ ਦੇ ਵਿੱਚ ਕੋਈ 5:30 ਵਜੇ ਦੇ ਕਰੀਬ ਦੋ ਧਿਰਾਂ ਦੇ ਵਿੱਚ ਲੜਾਈ ਹੋਈ ਆ ਤੇ ਉਹਦੇ ਲੜਾਈ ਦੇ ਵਿੱਚ ਤੂੰ ਤੂੰ ਮੈਂ ਮੈਂ ਦੇ ਵਿੱਚ ਇੱਕ ਸਿੰਘ ਦੇ ਜਿਹੜੇ ਸੀਗੇ ਉਹ ਕੇਸਾਂ ਦੀ ਬੇਅਦਬੀ ਹੋ ਗਈ। ਸੋ ਇਸ ਮਸਲੇ ਨੂੰ ਪੁਲਿਸ ਤੱਕ ਲਿਆ ਦਿੱਤਾ ਗਿਆ। ਸੋ ਜੋ ਮੰਦਭਾਗਾ ਸੀਗਾ, ਬਹੁਤ ਹੀ ਕਹਿ ਲਓ ਵੀ ਇਹ ਘਿਨਾਉਣੀ ਹਰਕਤ ਹੋਈ। ਫਿਰ ਸਿੱਖ ਜਥੇਬੰਦੀਆਂ ਦੇ ਧਿਆਨ ਵਿੱਚ ਇਹ ਚੀਜ਼ ਆਈ, ਦਾਸ ਤੱਕ ਵੀ ਇਹ ਚੀਜ਼ ਆਈ, ਸਰਦਾਰ ਜਰਨੈਲ ਸਿੰਘ ਜੀ ਨੇ ਨਾਲ ਵੀ ਇਸ ਚੀਜ਼ ਦਾ ਵਿਚਾਰ ਵਟਾਂਦਰਾ ਹੋਇਆ ਵੀ ਇਹ ਜੋ ਕੁਝ ਵੀ ਹੋਇਆ ਹੈ, ਇਹ ਬਹੁਤ ਗਲਤ ਹੋਇਆ। ਸੋ ਅੱਜ ਸਨੀ ਚੌਂਕੀ ਦੇ ਵਿੱਚ ਅਸੀਂ ਪਹੁੰਚੇ ਸੀਗੇ ਤੇ ਦੋਵਾਂ ਧਿਰਾਂ ਨੂੰ ਉੱਥੇ ਬੁਲਾ ਕੇ ਇਹਨਾਂ ਦਾ ਜਿਹੜਾ ਆਪਸੀ ਰਾਜੀਨਾਮਾ ਵੀ ਕਰਾ ਦਿੱਤਾ ਗਿਆ ਹੈ। ਔਰ ਜੋ ਧਿਰ ਇਸ ਚੀਜ਼ ਦੇ ਵਿੱਚ ਗੁਨਾਹਗਾਰ ਸੀਗੀ, ਜਿਹਨੇ ਇਸ ਚੀਜ਼ ਨੂੰ ਬੜੀ ਵੱਡੀ ਕਹਿ ਲਓ ਵੀ ਇਹ ਸਿੱਖ ਕੌਮ ਵਾਸਤੇ ਕੇਸ ਜਿਹੜੀ ਆ ਉਹ ਬੜੀ ਵੱਡੀ ਇੱਕ ਸਾਡੇ ਵਾਸਤੇ ਸਾਡਾ ਸਾਰਾ ਕੁਛ ਹੀ ਕਹਿ ਲਿਆ ਜਾਵੇ ਤੇ ਉਹ ਕੇਸ ਨੇ। ਸੋ ਉਹ ਇੱਕ ਧਿਰ ਵੱਲੋਂ ਜਿਨ੍ਹਾਂ ਵੱਲੋਂ ਇਹ ਗਲਤ ਕੰਮ ਕੀਤਾ ਗਿਆ ਸੀਗਾ, ਉਹਨਾਂ ਵੱਲੋਂ ਮਾਫੀ ਵੀ ਮੰਗ ਲਈ ਗਈ। ਸੋ ਜੋ ਦੂਜਾ ਇਹਨਾਂ ਦਾ ਸੀਗਾ ਕਿ ਆਪਸੀ ਜੋ ਝਗੜਾ ਸੀਗਾ, ਉਹ ਵੀ ਨਿਬੇੜ ਦਿੱਤਾ ਗਿਆ। ਸੋ ਮੈਂ ਇੱਕ ਆਪ ਜੀ ਨੂੰ ਬੇਨਤੀ ਕਰਾਂਗਾ ਵੀ ਛੋਟੀਆਂ-ਛੋਟੀਆਂ ਜਦੋਂ ਆਪਾਂ ਗੱਲਾਂ ਹੋ ਜਾਂਦੀਆਂ ਪਰਿਵਾਰਾਂ ਦੇ ਵਿੱਚ ਤੇ ਉਹਨਾਂ ਨੂੰ ਆਪਾਂ ਧਾਰਮਿਕ ਨਾ ਬਣਾਇਆ ਜਾਵੇ, ਕਿਉਂਕਿ ਸਿੱਖ ਜਿਹੜਾ ਨਾ ਉਹਦੇ ਜਿਹੜੇ ਕੇਸ ਨੇ ਉਹਦੀ ਮੋਹਰ ਆ, ਤੇ ਜੇ ਮੋਹਰਾਂ ਦੀ ਬੇਅਦਬੀ ਹੁੰਦੀ ਆ ਨਾ ਤੇ ਉਧਰੋਂ ਵੱਡੀ ਬੇਅਦਬੀ ਕੋਈ ਵੀ ਨਹੀਂ ਹੋਵੇਗੀ। ਸੋ ਅੱਜ ਦੋਵੇਂ ਧਿਰਾਂ ਦੇ ਵਿੱਚ ਆਪਸੀ ਸਮਝੌਤਾ ਵੀ ਹੋ ਗਿਆ। ਗਾਂਹ ਤੋਂ ਅਸੀਂ ਹੋਰ ਜਥੇਬੰਦੀਆਂ ਸਾਰਾ ਰਲ ਕੇ ਵੀ ਇਸ ਚੀਜ਼ ਤੇ ਮਤਾ ਵੀ ਪਕਾਵਾਂਗੇ ਵੀ ਅੱਗੇ ਤੋਂ ਕੋਈ ਇਹੋ ਜਿਹਾ ਕੋਈ ਘਿਨਾਉਣਾ ਹਰਕਤ ਨਾ ਕਰੇ ਔਰ ਇਹ ਆਪਸੀ ਜੇ ਲੜਾਈ ਝਗੜੇ ਨੇ ਤੇ ਉਹਨੂੰ ਕਦੇ ਵੀ ਆਪਾਂ ਇੱਕ ਦੂਜੇ ਦੇ ਕੇਸਾਂ ਦੀ ਬੇਅਦਬੀ ਨਾ ਹੋਵੇ, ਕਿਉਂਕਿ ਲੜਾਈ ਝਗੜੇ ਖਤਮ ਹੋ ਜਾਂਦੇ ਨੇ, ਪਰ ਜੋ ਇਹ ਐਡਾ ਵੱਡਾ ਘਿਨਾਉਣੀ ਹਰਕਤ ਹੁੰਦੀ ਹੈ, ਇਹ ਕਦੇ ਵੀ ਮਾਫ ਕਰਨ ਲਾਇਕ ਨਹੀਂ ਹੈਗੀ। ਸੋ ਅੱਜ ਅਸੀਂ ਚੌਂਕੀ ਖਰੜ ਦੇ ਵਿੱਚ ਇੱਥੇ ਸਿਟੀ ਸਨੀ ਦੇ ਵਿੱਚ ਬੈਠ ਕੇ ਤੇ ਆਪਾਂ ਇਹਦਾ ਨਿਬੇੜਾ ਕਰਵਾ ਦਿੱਤਾ ਹੈ। ਦੋਵੇਂ ਧਿਰਾਂ ਨੂੰ ਰਾਜੀਨਾਮਾ ਵੀ ਲਿਖਾ ਦਿੱਤਾ ਗਿਆ ਤੇ ਸੰਬੰਧਿਤ ਜਿਹੜੀ ਧਿਰ ਸੀਗੀ, ਜਿਨ੍ਹਾਂ ਵੱਲੋਂ ਇਹ ਬੇਅਦਬੀ ਹੋਈ ਸੀਗੀ, ਉਹਨਾਂ ਵੱਲੋਂ ਮਾਫੀਨਾਮਾ ਵੀ ਕਬੂਲ ਕਰ ਲਿਆ ਗਿਆ। ਸੋ ਮੈਂ ਭਾਈ ਜਰਨੈਲ ਸਿੰਘ ਜੀ ਮੇਰੇ ਨਾਲ ਨੇ, ਤੇ ਅਸੀਂ ਕੋਸ਼ਿਸ਼ ਇਹ ਕੀਤੀ ਆ ਵੀ ਆਪਣੇ ਹੀ ਪਰਿਵਾਰ ਨੇ ਤੇ ਇਹਨਾਂ ਦਾ ਰਾਜੀਨਾਮਾ ਕਰਵਾ ਦਿੱਤਾ ਜਾਵੇ। ਸੋ ਬੜੀ ਖੁਸ਼ੀ ਹੋਈ ਵੀ ਦੋਨਾਂ ਪਰਿਵਾਰਾਂ ਨੇ ਸੋ ਜੋ ਵੀ ਫੈਸਲਾ ਅਸੀਂ ਕੀਤਾ ਹੈ, ਉਹਨੂੰ ਉੱਤੇ ਸਹਿਮਤੀ ਪ੍ਰਗਟਾਈ ਆ ਤੇ ਇਹ ਜਿਹੜਾ ਵਾਦ ਵਿਵਾਦ ਸੀਗਾ, ਇਹ ਖਤਮ ਹੋ ਗਿਆ। ਸੋ ਮੈਂ ਭਾਈ ਜਰਨੈਲ ਸਿੰਘ ਜੀ ਨੂੰ ਕਹਾਂਗਾ ਵੀ ਦੋਨਾਂ ਪਰਿਵਾਰਾਂ ਦੀ ਜੱਫੀ ਪਵਾ ਕੇ ਤੇ ਅੱਗੇ ਤੋਂ ਇਹ ਜਿਹੜਾ ਇਹ ਕਿਸੇ ਤਰ੍ਹਾਂ ਦਾ ਵੀ ਇੱਕ ਦੂਜੇ ਦੀਆਂ ਅੱਖਾਂ 'ਚ ਨਹੀਂ ਰੜਕਣਾ, ਕਿਉਂਕਿ ਸਿੱਖ ਜਿਹੜੇ ਨੇ ਨਾ, ਉਹ ਗਿਣਤੀ ਦੇ ਨੇ, ਹੈ ਤਾਂ ਸ਼ੇਰ ਨੇ ਪਰ ਗਿਣਤੀ ਦੇ ਨੇ, ਅਸੀਂ ਆਪਸ ਦੇ ਵਿੱਚ ਨਹੀਂ ਉਲਝਣਾ। ਸੋ ਦੂਜਿਆਂ ਨੂੰ ਵੀ ਇਹ ਚੀਜ਼ ਆ ਵੀ ਆਪਾਂ ਕਦੇ ਵੀ ਕਹਿ ਲਓ ਵੀ ਗਾਲ ਮੰਦਾ ਹੋ ਗਿਆ ਜਾਂ ਕੁਛ ਹੋ ਗਿਆ, ਪਰ ਕਦੇ ਵੀ ਕੇਸਾਂ ਦੀ ਬੇਅਦਬੀ ਨਹੀਂ ਕਰਨੀ, ਕਿਸੇ ਨੂੰ ਧਾਰਮਿਕ ਚਿੰਨ੍ਹ ਨੂੰ ਆਪਾਂ ਨੁਕਸਾਨ ਨਹੀਂ ਪਹੁੰਚਾਉਣਾ। ਇਹ ਬੜਾ ਵੱਡਾ ਮੁੱਦਾ ਬਣ ਜਾਂਦਾ, ਧਾਰਮਿਕ ਮਸਲਾ ਬਣ ਜਾਂਦਾ। ਤੇ ਮੈਂ ਭਾਈ ਜਰਨੈਲ ਸਿੰਘ ਨੂੰ ਬੇਨਤੀ ਕਰਾਂਗਾ ਵੀ ਦੋਵਾਂ ਵੀਰਾਂ ਨੂੰ ਇੱਥੇ ਅੱਗੇ ਕਰਕੇ ਤੇ ਜੱਫੀ ਪਵਾ ਕੇ ਤੇ ਸਮਾਜ ਦੇ ਵਿੱਚ ਆਪਾਂ ਇੱਕ ਚੰਗੀ ਸੇਧ ਦਈਏ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਇਹਦੇ ਨਾਲੋਂ ਵੱਡੀ ਖੁਸ਼ੀ ਸਾਡੇ ਵਾਸਤੇ ਕੋਈ ਨਹੀਂ ਵੀ ਅਸੀਂ ਇਹਨਾਂ ਦਾ ਜਿਹੜਾ ਵਾਦ ਵਿਵਾਦ ਸੀਗਾ ਉਹਨੂੰ ਖਤਮ ਕਰ ਦਿੱਤਾ ਔਰ ਅੱਗੇ ਤੋਂ ਇਹਨਾਂ ਨੂੰ ਅਗਾਹ ਵੀ ਕੀਤਾ ਵੀ ਫਿਊਚਰ ਦੇ ਵਿੱਚ ਅਸੀਂ ਇਹਨਾਂ ਗੱਲਾਂ ਦੇ ਵਿੱਚ ਨਹੀਂ ਆਉਣਾ, ਆਪਣੇ ਕੇਸਾਂ ਦੀ ਇੱਕ ਦੂਜੇ ਦੀ ਆਪਾਂ ਰਿਸਪੈਕਟ ਕਰਨੀ ਆ। ਹੋਰ ਇੰਨੀਆਂ ਬੇਨਤੀਆਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।